ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ। ਜਿਹੜੇ ਆਪਣੇ ਅੱਜ ਸਟਿਚਿੰਗ ਹੋ ਕੇ ਸੂਟ ਜਾ ਰਹੇ ਹੈ, ਬਹੁਤ ਹੀ ਸੋਹਣੇ ਸੂਟ ਹੈਂਡ ਵਰਕ ਦੇ ਹੈ ਤੇ ਆਪਾਂ ਇਹਨਾਂ ਨੂੰ ਡਿਸਪੈਚ ਕਰ ਰਹੇ ਹਾਂ। ਭੈਣਾਂ ਦੇ ਸੂਟ ਜਿਹੜੇ ਆਪਣੇ ਕੋਲੇ ਦੋ ਸੂਟ ਇੱਕ ਭੈਣ ਦੇ ਸੀ, ਤਿੰਨ ਇੱਕ ਦੇ ਸੀ, ਆਪਾਂ ਇਹਨਾਂ ਨੂੰ ਡਿਸਪੈਚ ਕਰ ਰਹੇ ਹਾਂ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਸੂਟ ਬਹੁਤ ਹੀ ਸੋਹਣਾ ਜ਼ਿਆਦਾ ਬਣਿਆ ਹੋਇਆ ਹੈਂਡ ਵਰਕ ਦਾ ਸੂਟ। ਆਪਾਂ ਇੱਥੇ ਲੈਸ, ਮੋਤੀ ਵਾਲੀ ਲੈਸ ਵੀ ਲਗਾਈ ਹੋਈ ਆ। ਤੇ ਦੇਖੋ ਜੀ, ਆਪਾਂ ਇਹਦਾ ਸੂਟ ਬਹੁਤ ਸੋਹਣਾ ਬਣਿਆ ਹੋਇਆ ਹੈਂਡ ਵਰਕ ਦਾ ਸੂਟ ਜੀ। ਆਹ ਦੇਖੋ ਜੀ, ਮੋਤੀ ਵਾਲੀ ਆਪਾਂ ਲੈਸ ਲਗਾਈ ਹੋਈ ਆ ਬਾਜੂ ਤੇ, ਤੇ ਇਵੇਂ ਦਾ ਆਪਾਂ ਹੈਂਡ ਵਰਕ ਦਾ ਸੂਟ ਤਿਆਰ ਹੋਇਆ। ਤੇ ਜੇ ਤੁਸੀਂ ਵੀ ਹੈਂਡ ਵਰਕ ਦੇ ਸੂਟ ਜਾਂ ਮਸ਼ੀਨੀ ਵਰਕ ਦੇ ਸੂਟ ਆਪਾਂ ਤੋਂ ਸਟਿਚਿੰਗ ਕਰਾਉਣੇ ਹੋਣ, ਸਟਿਚਿੰਗ ਵੀ ਆਪਣਾ ਦਾ ਰੇਟ ਬਹੁਤ ਘੱਟ ਹੈ ਜੀ। ਤੇ ਨਿੱਕ ਤੇ ਬਹੁਤ ਸੋਹਣਾ ਕੰਮ ਹੋਇਆ। ਤੇ ਜਿਹੜੇ ਆਪਾਂ ਐਵੇਂ ਦੇ ਸਟਿਚਿੰਗ ਸੂਟ ਆਪਣੇ ਜਾ ਰਹੇ ਸਟਿਚਿੰਗ ਕਰਕੇ, ਤੇ ਰੇਟ ਬਹੁਤ ਘੱਟ ਪੈਣ ਵਾਲਾ ਇਹਨਾਂ ਦਾ। ਨਾਲ ਆਪਾਂ ਇਹਦੀ ਬਾਟਮ ਤਿਆਰ ਕੀਤੀ ਹੈ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅਗਲਾ ਸੂਟ, ਬਲੈਕ ਕਲਰ ਦਾ ਸੂਟ ਜਿਹੜਾ ਆਪਾਂ ਰੈਡੀ ਕੀਤਾ, ਇਹ ਵੀ ਹੈਂਡ ਵਰਕ ਦਾ ਕੀਤਾ ਹੋਇਆ ਜੀ। ਦੇਖੋ ਜੀ, ਆਪਾਂ ਬਲੈਕ ਕਲਰ ਕੀਤਾ ਹੋਇਆ ਹੈਂਡ ਵਰਕ ਦੇ ਨਾਲ, ਤੇ ਨਾਲ ਇਹਦੀ ਬਾਟਮ ਬਣੀ ਹੋਈ ਹੈ, ਬਹੁਤ ਹੀ ਸੋਹਣੀ ਬਾਟਮ ਇਹਦੀ, ਦੋਵੇਂ ਸਾਈਡ ਇਹਦੇ ਵਰਕ ਹੈ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸ਼ਰਟ ਖੋਲ ਕੇ। ਦੇਖੋ ਜੀ, ਹਾਂਜੀ, ਆ ਸਾਰੀ ਸ਼ਰਟ ਦੇ ਉੱਪਰ ਕੰਮ ਹੋਇਆ, ਨਾਲ ਬੂਟੀ ਤੇ ਨਾਲ ਆਪਾਂ ਮੋਤੀ ਵਾਲੀ ਇਹਦੇ ਨਾਲ ਲੈਸ ਲਗਾਈ ਹੋਈ ਹੈ। ਦੇਖੋ ਜੀ, ਦੋਵੇਂ ਬਾਜੂ ਤੇ ਮੋਤੀ ਵਾਲੀ ਲੈਸ ਲਗਾਈ ਗਈ ਹੈ ਤੇ ਸ਼ਰਟ ਤੇ ਲੈਸ ਲਗਾਈ ਗਈ ਹੈ ਮੋਤੀ ਵਾਲੀ। ਤੇ ਇਵੇਂ ਦੇ ਆਪਾਂ ਲੈਸਾਂ ਲਾ ਕੇ ਤੇ ਬਹੁਤ ਸੋਹਣੇ ਸੂਟ ਜਿਹੜੇ ਆਪਾਂ ਤਿਆਰ ਕਰਦੇ। ਜਿਹੜਾ ਆਪਾਂ ਬਲੈਕ ਕਲਰ ਦਾ ਸੂਟ ਕੀਤਾ ਜੀ, ਤੇ ਇਵੇਂ ਦਾ ਸੂਟ ਜੇ ਤੁਸੀਂ ਵੀ ਜੇ ਕਿਸੇ ਕਲਰ ਹੋਰ ਵੀ ਕਿਸੇ ਕਲਰ 'ਚ ਕਸਟਮਾਈਜ਼ ਕਰਵਾਉਣਾ, ਤੁਸੀਂ ਕਰਵਾ ਸਕਦੇ ਆ। ਤੇ ਆਪਾਂ ਤੋਂ ਸਟਿਚਿੰਗ ਕਰਾਉਣੀ, ਸਟਿਚਿੰਗ ਦਾ ਰੇਟ ਵੀ ਬਹੁਤ ਜ਼ਿਆਦਾ ਘੱਟ ਆਪਣਾ। ਤੇ ਜੇ ਤੁਸੀਂ ਇਵੇਂ ਉੱਦਾਂ ਸੂਟ ਲੈਣਾ ਹੁੰਦਾ ਤਾਂ ਇਵੇਂ ਵੀ ਲੈ ਸਕਦੇ ਆ, ਤੇ ਆਪਾਂ ਸਟਿਚਿੰਗ ਕਰਦੇ ਆ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ ਜੀ, ਤੇ ਤੁਹਾਨੂੰ ਵੀ ਐਵੇਂ ਦੇ ਸੋਹਣੇ ਸੋਹਣੇ ਸੂਟ ਮਿਲਣਗੇ। ਆਪਣੇ ਕੋਲ ਜਿਹੜਾ ਬਲੈਕ ਸੂਟ ਇੱਕ ਰੈਡੀ ਹੋ ਰਿਹਾ, ਇਹ ਜਿਹੜਾ ਬਲੈਕ ਸੂਟ ਹੈ ਤੇ ਪਿੰਕ ਸੂਟ ਇਹ ਇੱਕ ਭੈਣ ਦਾ, ਤੇ ਜਿਹੜਾ ਤੁਹਾਨੂੰ ਅਸੀਂ ਹੋਰ ਦਿਖਾਉਂਦੇ ਹਾਂ ਤਿੰਨ ਸੂਟ ਇਹ ਹੋਰ ਭੈਣ ਦੇ ਆ। ਤੇ ਆਪਣੇ ਕੋਲੇ ਜਿਹੜੀਆਂ ਭੈਣਾਂ ਕਰਾਉਂਦੀਆਂ ਆਪਾਂ ਤੋਂ, ਤੇ ਬਹੁਤ ਘੱਟ ਪ੍ਰਾਈਸ 'ਤੇ ਆਪਾਂ ਸਟਿਚਿੰਗ ਕਰਦੇ ਹਾਂ। ਤੇ ਇਹ ਜੀ ਆਪਣੇ ਕੋਲੇ ਹੋਰ ਕਲਰ ਦਾ ਜਿਹੜਾ ਸੂਟ ਇੱਕ ਹੋਰ ਭੈਣਾਂ ਦਾ, ਜਿਹੜੇ ਦੋ ਤਿੰਨ ਸੂਟ ਆਪਾਂ ਇੱਕ ਹੋਰ ਭੈਣ ਦੇ ਇਕੱਠੇ ਪਾਰਸਲ ਲਾਉਂਦੇ ਹੁੰਦੇ ਹਾਂ ਆਪਾਂ, ਜਦੋਂ ਆਪਣੇ ਕੋਲੇ ਸੂਟ ਬਣ ਕੇ ਆ ਜਾਂਦੇ। ਦੇਖੋ ਜੀ, ਸਾਰਾ ਕੰਮ ਚੈੱਕ ਕਰੋ, ਕੰਮ ਦਾ ਆਪਾਂ ਜਿਹੜਾ ਦਬਕੇ ਦੇ ਨਾਲ ਆਪਾਂ ਸੂਟ ਰੈਡੀ ਕੀਤਾ ਤੇ ਸਾਰੀ ਸ਼ਰਟ ਦੇ ਉੱਪਰ ਵਰਕ ਕੀਤਾ ਜੀ। ਦੇਖੋ ਜੀ, ਇਹ ਆਪਾਂ ਤੋਂ ਭੈਣ ਨੇ ਐਵੇਂ ਸੂਟ ਲਿਆ ਸੀ, ਹੈਂਡ ਵਰਕ ਕੀਤਾ ਹੋਇਆ ਸੂਟ। ਵਰਕ ਕੀਤੇ ਸੂਟ ਆਪਾਂ ਤੋਂ ਕਸਟਮਰ ਨੇ ਐਵੇਂ ਲਏ ਸੀ ਜਿਹੜੇ ਆਪਾਂ ਸਿਲਾਈ ਕੀਤੇ ਹੋਏ ਆ। ਦੋ ਸੂਟ ਆਪਾਂ ਸਟਿਚਿੰਗ ਕੀਤੇ ਜਿਹੜੇ, ਆਹ ਦੇਖੋ ਜੀ, ਇਹ ਵੀ ਆਪਣੇ ਕੋਲੇ ਸੂਟ ਇੱਦਾਂ ਹੀ ਲਿਆ ਹੋਇਆ ਸੀ, ਬਣਿਆ ਹੋਇਆ ਸੂਟ। ਦੇਖੋ ਜੀ, ਇਹਦਾ ਨਿੱਕ ਵੀ ਬਹੁਤ ਸੋਹਣਾ ਬਣਿਆ ਹੋਇਆ।
ਜਿਹੜਾ ਆਪਾਂ ਬਾਟਮ ਦਾ ਨਾਲ ਪੈਚ ਲਗਾ ਕੇ ਆਪਾਂ ਇਹਦਾ ਨੈਕ ਬਣਾਇਆ ਹੋਇਆ ਤੇ ਨਾਲ ਆਪਾਂ ਸਟਿਚਿੰਗ ਕੀਤੀ ਹੈ, ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਦੋ ਸੂਟ ਜਿਹੜੇ ਆਪਾਂ ਇਹ ਰੈਡੀ ਕੀਤੇ, ਇਹ ਵੀ ਡਿਸਪੈਚ ਹੋ ਕੇ ਜਾ ਰਹੇ, ਤੇ ਇੱਕ ਆਪਾਂ ਕੀਤਾ ਜੀ ਆ ਕਢਾਈ ਦਾ ਸੂਟ ਕੀਤਾ। ਦੇਖੋ ਜੀ, ਬਹੁਤ ਸੋਹਣਾ ਘੇਰਾ ਬਣਿਆ ਹੋਇਆ, ਬਾਜੂ ਬਣੇ ਹੋਏ ਆ, ਨਾਲ ਆਪਾਂ ਮੋਤੀ ਵਾਲੀ ਲੈਸ ਲਾ ਕੇ ਤਾਂ ਇਹਨੂੰ ਤਿਆਰ ਕੀਤਾ ਗਿਆ। ਦੇਖੋ ਜੀ, ਬਹੁਤ ਸੋਹਣਾ ਸੂਟ ਬਣਿਆ, ਨਾਲ ਇਹਦੇ ਆਪਾਂ ਵਾਈਟ ਕਲਰ ਦੀ ਬਾਟਮ ਲਾਈ ਹੋਈ ਹੈ। ਆ ਦੇਖੋ ਜੀ, ਵਾਈਟ ਕਲਰ ਦੀ ਬਾਟਮ ਲਾ ਕੇ ਤੇ ਪੌਂਚੇ ਤੇ ਵਰਕ ਕੀਤਾ ਹੋਇਆ, ਤੇ ਇਹ ਸੂਟ ਵੀ ਆਪਣਾ ਡਿਸਪੈਚ ਹੋ ਕੇ ਜਾ ਰਿਹਾ ਜੀ ਅੱਜ। ਇਹ ਜਿਹੜੇ ਆਪਾਂ ਪੰਜ ਛੇ ਸੂਟ ਤਿਆਰ ਕੀਤੇ ਸੀ, ਡਿਸਪੈਚ ਕਰ ਰਹੇ ਹਾਂ। ਇੱਕ ਵਾਰੀ ਆਪਣਾ ਵੀਡੀਓ ਬਣਾਉਣ ਦਾ ਹੱਕ ਬਣਦਾ ਜੀ, ਆਪਾਂ ਵੀਡੀਓ ਜ਼ਰੂਰ ਬਣਾਉਂਦੇ ਹੁੰਦੇ ਹਾਂ। ਪੰਜ ਛੇ ਸੂਟ ਆਪਣੇ ਜਿਹੜੇ ਕੋਲੇ ਬਣੇ ਸੀ ਇਹ। ਤੇ ਜੀ ਤੁਹਾਨੂੰ ਹੋਰ ਆਪਾਂ ਦਿਖਾਉਂਦੇ ਹਾਂ ਘੱਗਰੇ ਬਣੇ ਹੋਏ। ਦੇਖੋ ਜੀ, ਆਪਾਂ ਘੱਗਰੇ ਬਣਾਏ ਹੋਏ, ਬਹੁਤ ਸੋਹਣੇ ਘੱਗਰੇ ਬਣੇ ਹੋਏ ਦੋ ਬੱਚੀਆਂ ਦੇ ਤੇ ਇਹਨਾਂ ਦੀਆਂ ਮੰਮੀ ਦੇ ਨਾਲ ਤਿਆਰ ਕਰਨੇ ਆ। ਦੋ ਬੇਟੀਆਂ ਦੇ ਘੱਗਰੇ ਆਪਾਂ ਨਾਲ ਬਣਾਏ ਹੋਏ, ਨਾਲ ਇਹਦੇ ਸ਼ਰਟਾਂ ਤਿਆਰ ਕਰਨੀਆਂ। ਇਹਦੀ ਆਪਾਂ ਵੀਡੀਓ ਅਲੱਗ ਤੋਂ ਪਾਵਾਂਗੇ ਤੇ ਨਾਲ ਇਹਦੀ ਆਪਾਂ ਸ਼ਰਟਾਂ ਬਣਾਉਣੀਆਂ। ਤੇ ਜੇ ਤੁਸੀਂ ਵੀ ਇਵੇਂ ਦੇ ਘੱਗਰੇ ਬਣਾਉਣ ਦੇ ਚਾਹਵਾਨ ਤਾਂ ਤੁਸੀਂ ਇਵੇਂ ਦੇ ਘੱਗਰਿਆਂ ਦੇ ਸਾਨੂੰ ਆਰਡਰ ਦਿਓ, ਤਾਂ ਬਹੁਤ ਸੋਹਣੇ ਬਣ ਕੇ ਘੱਗਰੇ ਤਿਆਰ ਹੋਏ ਆ। ਜਿਹੜੇ ਆਪਾਂ ਘੱਗਰੇ ਕੀਤੇ ਆ ਫੈਂਡੀ ਸਿਲਕ ਦੇ ਵਿੱਚ ਆਪਾਂ ਘੱਗਰੇ ਰੈਡੀ ਕੀਤੇ ਆ, ਗੋਟਾ ਪੱਤੀ ਨਾਲ ਲਾ ਕੇ ਤੇ ਉੱਪਰ ਇਹਦੇ ਵਲ ਪਾ ਕੇ ਬਹੁਤ ਹੀ ਸੋਹਣਾ ਕੰਮ ਹੋਇਆ ਜੀ। ਇਹਦੇ ਨਾਲ ਹੁਣ ਆਪਾਂ ਸ਼ਰਟਾਂ ਲਾਉਣੀਆਂ। ਘੱਗਰੇ ਦੀ ਵੀਡੀਓ ਵੀ ਉਂਝ ਲਾਤੀ ਨਾਲ। ਜੇ ਤੁਸੀਂ ਵੀ ਇਸ ਘੱਗਰੇ ਤੁਸੀਂ ਬਣਾਉਣੇ ਆ ਤਾਂ ਜੀ ਇਹਦੀ ਬੁਕਿੰਗ ਕਰ ਸਕਦੇ ਆ। ਇਹ ਅੱਜ ਦੀ ਆਪਣੀ ਵੀਡੀਓ ਸੀ ਘੱਗਰੇ ਤੇ ਜਿਹੜੇ ਆਪਾਂ ਸੂਟ ਕੀਤੇ, ਇਹਦੀ ਆਪਾਂ ਡਿਸਪੈਚ ਇਹਨਾਂ ਨੂੰ ਬਾਅਦ ਚ ਕਰਾਂਗੇ। ਇਹਦੇ ਨਾਲ ਆਪਾਂ ਲਾਉਣੀਆਂ ਜੀ ਸ਼ਰਟਾਂ, ਤੇ ਤੁਸੀਂ ਇਵੇਂ ਦੀ ਗੋਟਾ ਪੱਤੀ ਨਾਲ ਘੱਗਰੇ ਬਣਾਉਣੇ ਆ ਤਾਂ ਤੁਸੀਂ ਆਪਾਂ ਨੂੰ ਆਰਡਰ ਦੇ ਸਕਦੇ ਆ। ਤੇ ਇੱਕ ਤੁਹਾਨੂੰ ਜੀ ਦਿਖਾਉਂਦੇ ਆਪਾਂ ਹੈਂਡ ਵਰਕ ਕੀਤਾ ਹੋਇਆ ਸੂਟ। ਇਹ ਭੈਣ ਨੇ ਅਨਸਟਿਚਿੰਗ ਸੂਟ ਮੰਗਿਆ ਜੀ ਆਪਾਂ ਤੋਂ, ਇਹ ਰੈਡੀ ਕਰਵਾਇਆ ਆਪਣੇ ਤੋਂ ਤੋਂ ਫੈਬਰਿਕ ਲੈ ਕੇ ਤੇ ਅਲੱਗ ਤੋਂ ਆਪਾਂ ਜਿਹੜਾ ਸੂਟ ਬਣਾ ਕੇ ਤਿਆਰ ਕੀਤਾ। ਆ ਬਾਜੂ ਇਹਦੇ ਤੇ ਲਓ ਜੀ, ਆਹ ਇਹਦਾ ਘੇਰਾ ਬਣਿਆ ਹੋਇਆ। ਸੈਲਫ ਪ੍ਰਿੰਟ ਦਾ ਸੂਟ ਹੈ ਜੀ, ਪੀਚ ਕਲਰ ਦਾ, ਮੋਤੀ ਦਬਕਾ ਲਾ ਕੇ ਆਪਾਂ ਤਿਆਰ ਕੀਤਾ। ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਕਮੈਂਟ ਬਾਕਸ 'ਚ ਜ਼ਰੂਰ ਦੱਸਣਾ। Thank you.